ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਕਿ ਹੁਣੇ-ਹੁਣੇ ਖਡੂਰ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ ਤੋਂ ਜਿੱਤੇ ਨੇ ਤੇ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਲੈਂਡਸਲਾਈਡ ਵਿਕਟਰੀ ਹੋਈ ਆ। ਇੰਡੀਪੈਂਡੈਂਟ ਕੈਂਡੀਡੇਟ ਸੀਗੇ ਤੇ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਇਲੈਕਸ਼ਨ ਲੜੀ ਤੇ ਉਹਨਾਂ ਦਾ ਜਿਹੜਾ ਰਿਹਾਈ ਦਾ ਮਸਲਾ ਹੈਗਾ ਉਹ ਅਸੀਂ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕੀਤਾ। ਅਮਰੀਕਾ ਦੇ ਜਿਹੜੇ ਵੇਰੀਅਸ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਅਸੀਂ ਰੈਪਰੈਜ਼ੈਂਟ ਕਰਦੇ ਹਾਂ ਇਮੀਗ੍ਰੇਸ਼ਨ ਦੇ ਮੈਟਰਸ ਦੇ ਵਿੱਚ ਪਹਿਲਾਂ ਹੀ। ਉਹਨਾਂ ਦੇ ਕਹਿਣ ਤੇ, ਅਮਰੀਕਾ ਦੀਆਂ ਸਿੱਖ ਸੰਗਤਾਂ ਦੇ ਕਹਿਣ ਤੇ, ਸਾਡਾ ਆਪਣਾ ਲੰਬਾ ਚੌੜਾ ਅਮਰੀਕਾ ਦੇ ਵਿੱਚ ਕਲਾਇੰਟ ਬੇਸ ਹੈ। ਇਸ ਟਾਈਮ ਤੇ ਅਸੀਂ ਤਕਰੀਬਨ ਪੈਂਹਠ ਸੌ ਤੋਂ ਉੱਤੇ ਕਲਾਇੰਟਾਂ ਦੇ ਕੇਸ ਸਾਡੇ ਕੋਲ ਚੱਲ ਰਹੇ ਨੇ ਤੇ ਤਕਰੀਬਨ ਪਿਛਲੇ ਪੱਚੀ ਸਾਲਾਂ ਦੇ ਵਿੱਚ ਵਿੱਚ ਅੱਠ ਹਜ਼ਾਰ ਤੋਂ ਉੱਪਰ ਸਾਡਾ ਇੱਥੇ ਜਿਹੜੇ ਹੈਗੇ ਨੇ ਉਹ ਕੇਸ ਪਾਸ ਹੋਏ ਨੇ। ਸੋ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਲੋਕਾਂ ਦੀ ਓਵਰਵੈਲਮਿੰਗ ਮੈਨੂੰ ਡਿਮਾਂਡ ਸੀਗੀ ਕਿ ਤੁਸੀਂ ਅਮਰੀਕਨ ਲੀਡਰਸ਼ਿਪ ਦੇ ਨਾਲ ਇਹ ਮਸਲਾ ਟੇਕ ਅਪ ਕਰੋ ਤੇ ਉਹਨਾਂ ਦੇ ਕਹਿਣ ਤੇ ਸਾਰਿਆਂ ਦੇ ਮੈਂ ਜਿਹੜਾ ਹੈਗਾ ਉਹ ਇਹ ਮਸਲਾ ਅਮਰੀਕਨ ਗਵਰਨਮੈਂਟ ਨਾਲ, ਅਮਰੀਕਾ ਦੇ ਲੀਡਰ ਨਾਲ ਟੇਕ ਅਪ ਕੀਤਾ। ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟਸ ਦੇਖਦੇ ਨੇ, ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਅਕਸਰ ਅਮਰੀਕਾ ਦੇ ਲੀਡਰਸ ਨੂੰ ਮਿਲਦਾ ਰਹਿੰਦਾ ਤੇ ਉਹਨਾਂ ਨੂੰ ਮਿਲ ਕੇ ਜਿਹੜੇ ਇਮੀਗ੍ਰੇਸ਼ਨ ਦੇ ਇਸ਼ੂਜ਼ ਹੁੰਦੇ ਨੇ ਜਾਂ ਸਾਡੇ ਜਿਹੜੇ ਅਮਰੀਕਾ ਦੇ ਵਿੱਚ ਹੇਟ ਕ੍ਰਾਈਮ ਵਗੈਰਾ ਜਾਂ ਇਸ ਕਿਸਮ ਦੇ ਇਸ਼ੂਜ਼ ਨੇ, ਉਹ ਮੈਂ ਰੇਜ਼ ਕਰਦਾ। ਪਹਿਲੀ ਵਾਰੀ ਆ ਕੇ ਮੈਂ ਇਹ ਮਸਲਾ ਜਿਹੜਾ ਹੈਗਾ ਉਹ ਜਿਹਦਾ ਸੰਬੰਧ ਇੰਡੀਆ ਨਾਲ ਆ, ਉਹ ਮੈਂ ਉਹਨਾਂ ਦੇ ਨਾਲ ਟੇਕ ਅਪ ਕਰ ਰਿਹਾ। ਇਸ ਸਿਲਸਿਲੇ ਦੇ ਵਿੱਚ ਅਮਰੀਕਾ ਦੇ ਜਿਹੜੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਨੇ ਕਮਲਾ ਹੈਰਿਸ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਦੇ ਆਫਿਸ ਨਾਲ ਕਮਿਊਨੀਕੇਸ਼ਨ ਵੀ ਹੋਇਆ ਤੇ ਸ਼ੀ ਵਾਸ ਵੈਰੀ ਕਾਈਂਡ ਕਿ ਉਹਨਾਂ ਨੇ ਇਸ ਤੇ ਆਪਣਾ ਧਿਆਨ ਦਿੱਤਾ ਹੈ ਤੇ ਮੈਨੂੰ ਉਹ ਪਹਿਲਾਂ ਵੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਮੇਰੇ ਉਹਨਾਂ ਨਾਲ ਬੜੇ ਚੰਗੇ ਤਾਲੁਕਾਤ ਨੇ ਤੇ ਅੱਗੇ ਵੀ ਮੈਂ ਉਹਨਾਂ ਨੂੰ ਆਪ ਦੋ ਤਿੰਨ ਮਹੀਨਿਆਂ 'ਚ ਹੀ ਦੋ ਵਾਰੀ ਮਿਲ ਚੁੱਕਾ, ਪਰ ਉਹਦੇ 'ਚ ਮੈਂ ਤਕਰੀਬਨ ਜਿਹੜੇ ਇਮੀਗ੍ਰੇਸ਼ਨ ਦੇ ਇਸ਼ੂਜ਼ ਵਗੈਰਾ ਸੀ ਉਹ ਉਹਨਾਂ ਨਾਲ ਗੱਲਬਾਤ ਕੀਤੀ। ਐਤਕੀ ਮੈਂ ਉਹਨਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਨੇ ਮੈਨੂੰ ਉਹਨਾਂ ਦੇ ਆਫਿਸ ਦੇ ਵਿੱਚ ਆਉਣ ਦਾ ਟਾਈਮ ਦਿੱਤਾ ਜੀ। ਇਹ ਆ ਜੂਨ ਗਿਆਰਾਂ ਟਿਊਜ਼ਡੇ, ਉਦਣ ਮੇਰੀ ਮੁਲਾਕਾਤ ਹੋਣੀ ਆ ਉਹਨਾਂ ਦੇ ਆਫਿਸ ਦੇ ਵਿੱਚ ਉਹਨਾਂ ਦੇ ਜਿਹੜੇ ਸਟਾਫ ਦੇ ਨਾਲ ਉਹਨੂੰ ਫੋਲੋ ਅਪ ਕਰਨ ਲਈ। ਤੇ ਮੈਡਮ ਨੇ ਉਹਨਾਂ ਨੂੰ ਇਨਸਟਰਕਟ ਕੀਤਾ ਕਿ ਇਹਦੇ ਤੇ ਜੋ ਵੀ ਲੋੜੀਂਦਾ ਕਾਰਵਾਈ ਆ ਉਹ ਕਰੋ ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਊਗੀ। ਪਹਿਲਾਂ ਉਹ ਸੁਣਨਗੇ ਵੀ ਕੀ ਮਸਲਾ ਤੇ ਫਿਰ ਅੱਗੇ ਜਿਹੜੀ ਅਮਰੀਕਾ ਸਰਕਾਰ ਆ ਉਹਨੂੰ ਅਸੀਂ ਕਵਾਂਗੇ ਵੀ ਇਹ 'ਚ ਇੰਟਰਫੀਅਰ ਕਰੇ। ਇਹਦੇ ਨਾਲ ਨਾਲ ਸੱਤ ਤਰੀਕ ਨੂੰ ਆ ਫਰਾਈਡੇ ਨੂੰ ਨਿਊ ਜਰਸੀ ਦੇ ਸੈਨੇਟਰ ਨੇ ਕੋਰੀ ਬੁੱਕਰ, ਜਿਹੜੇ ਕਿ ਉਹ ਵੀ ਮੇਰੇ ਬੜੇ ਮਿੱਤਰ ਨੇ, ਉਹਨਾਂ ਨਾਲ ਮੇਰੀ ਮੁਲਾਕਾਤ ਨਿਊ ਜਰਸੀ ਹੋਈ ਤੇ ਉਹਨਾਂ ਨਾਲ ਮੈਂ ਇਹ ਸਾਰਾ ਇਸ਼ੂ ਡਿਸਕਸ ਕੀਤਾ। ਉਹਨਾਂ ਨੂੰ ਮੈਂ ਇੱਕ ਰਿਟਨ ਲੈਟਰ, ਮੈਂ ਵਾਈਸ ਪ੍ਰੈਜ਼ੀਡੈਂਟ ਨੂੰ ਵੀ ਇੱਕ ਜਿਹੜਾ ਲਿਖਤੀ ਲੈਟਰ ਦਿੱਤਾ ਤੇ ਇਹਨਾਂ ਸੈਨੇਟਰਾਂ ਨੂੰ ਵੀ ਲਿਖਤੀ ਲੈਟਰ ਭੇਜੇ ਨੇ ਸਾਰੀ ਸਿਚੁਏਸ਼ਨ ਦੱਸ ਕੇ, ਤੇ ਉਹਨਾਂ ਨੇ ਵੀ ਇਹ ਮੈਟਰ ਜਿਹੜਾ ਉਹ ਟੇਕ ਅਪ ਕਰਨ ਦੀ ਜਿਹੜੀ ਆ ਉਹ ਗੱਲ ਕਹੀ ਆ। ਤੇ ਉਹਨਾਂ ਦੇ ਨਾਲ ਨਾਲ ਸੈਨੇਟਰ ਜੈਕਲਿਨ ਰੋਜ਼ਨ ਜਿਹੜੇ ਕਿ ਨਵਾਡਾ ਤੋਂ ਸੈਨੇਟਰ ਨੇ, ਉਹਨਾਂ ਨਾਲ ਮੇਰਾ ਮੇਰੀ ਮੁਲਾਕਾਤ ਹੋਈ ਸੱਤ ਨੂੰ। ਫਿਰ ਰੂਬਿਨ ਗੈਲੇਗੋ, ਇਹ ਕਾਂਗਰਸਮੈਨ ਨੇ ਐਰੀਜ਼ੋਨਾ ਤੋਂ, ਮੇਰੇ ਮਿੱਤਰ ਨੇ, ਇਹ ਵੀ ਉੱਥੇ ਸੈਨੇਟ ਦੀ ਇਲੈਕਸ਼ਨ ਲੜ ਰਹੇ ਆ, ਇਹ ਵੀ ਉੱਥੇ ਸੀ, ਇਹਨਾਂ ਨਾਲ ਗੱਲਬਾਤ ਹੋਈ। ਰੌਬ ਮਨੈਂਡਸ, ਨਿਊ ਜਰਸੀ ਦੇ ਜਿਹੜੇ ਸੈਨੇਟਰ ਬੌਬ ਮਨੈਂਡਸ, ਉਹਨਾਂ ਦੇ ਬੇਟੇ ਨੇ ਕਾਂਗਰਸਮੈਨ ਰੌਬ ਮਨੈਂਡਸ, ਉਹਨਾਂ ਨਾਲ ਗੱਲਬਾਤ ਹੋਈ ਮਤਲਬ ਸੱਤ ਤਰੀਕ ਨੂੰ। ਇਹ ਵੀ ਮੇਰੇ ਮਿੱਤਰ ਨੇ ਤੇ ਇਹਨਾਂ ਨੂੰ ਮੈਂ ਸਾਰਾ ਇਹ ਜਿਹੜਾ ਲਿਖਤੀ ਰੂਪ ਦੇ ਵਿੱਚ ਦਿੱਤਾ ਕਿ ਕੀ ਇਸ਼ੂ ਆ। ਤੇ ਇਹਦੇ ਨਾਲ ਨਾਲ ਹੁਣ ਤੱਕ ਅਮਰੀਕਾ ਦੇ ਤਕਰੀਬਨ ਵੀਹ ਕਾਂਗਰਸਮੈਨ ਤੇ ਸੈਨੇਟਰਾਂ ਦੇ ਨਾਲ ਸਾਡਾ ਫੋਨ ਤੇ ਜਾਂ ਉਹਨਾਂ ਦੇ ਆਫਿਸ ਦੇ ਵਿੱਚ ਸੰਪਰਕ ਹੋ ਚੁੱਕਾ। ਸੱਤ ਤਰੀਕ ਜਿਹੜੀ ਆ ਇਹ ਜਿਹੜੀ ਲੰਘੀ ਆ, ਇਹਦੇ ਵਿੱਚ ਕਾਫੀ ਜਿਹੜੇ ਅਮਰੀਕਾ ਦੇ ਲੀਡਰਾਂ ਨਾਲ ਕਾਲਾਂ ਹੋਈਆਂ। ਇਹਦੇ ਵਿੱਚ ਜਿਹੜੇ ਕਾਂਗਰਸਮੈਨ ਗ੍ਰੈਗਰੀ ਮੀਕਸ ਨੇ, ਸਾਡੇ ਰਿਚਮੰਡ ਹਿੱਲ ਏਰੀਆ ਤੋਂ ਨੇ, ਉਹ ਵੀ ਮੇਰੇ ਮਿੱਤਰ ਨੇ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹ ਹੁਣ ਆਊਟ ਆਫ ਕੰਟਰੀ ਨੇ, ਅਮਰੀਕਾ 'ਚ ਨਹੀਂ, ਲੇਕਿਨ ਉਹਨਾਂ ਦਾ ਸਟਾਫ ਸਾਡੇ ਨਾਲ ਕੋਆਰਡੀਨੇਟ ਕਰ ਰਿਹਾ। ਤੇ ਹੁਣ ਜਿਹੜੇ ਅਸੀਂ ਗਿਆਰਾਂ ਨੂੰ ਜਿਹੜਾ ਮੈਂ ਵਾਸ਼ਿੰਗਟਨ ਡੀਸੀ ਜਾਣਾ, ਉੱਥੇ ਕਾਫੀ ਅਮਰੀਕਾ ਦੇ ਲੀਡਰਸ ਨਾਲ ਮੀਟਿੰਗਸ ਮੇਰੀਆਂ ਲਾਈਨਡ ਅਪ ਨੇ ਇਸ ਇਸ਼ੂ ਦੇ ਉੱਤੇ। ਤੇ ਇਹ ਮੇਰੀ ਲਾਅ ਫਰਮ ਨੇ ਡੀਪਲੀ ਸਟੱਡੀ ਕੀਤਾ। ਤੁਹਾਨੂੰ ਪਤਾ ਹੀ ਆ ਕਿ ਜਿਹੜੀ ਮੇਰੀ ਲਾਅ ਫਰਮ ਹੈ, ਕਈ ਸਟੇਟਾਂ ਦੇ ਵਿੱਚ ਅਮਰੀਕਾ ਦੇ ਵਿੱਚ ਸਾਡੇ ਦਫ਼ਤਰ ਨੇ ਤੇ ਮੇਰੇ ਕੋਲ ਓਵਰ ਪੰਦਰਾਂ ਅਟਰਨੀਜ਼ ਦੀ, ਐਸੋਸੀਏਟ ਅਟਰਨੀਜ਼ ਦੀ ਟੀਮ ਹੈ ਸਾਡੀ। ਅਸੀਂ ਇਹ ਮੈਟਰ ਸਟੱਡੀ ਕੀਤਾ ਤੇ ਸਾਨੂੰ ਇਹ ਲੱਗਦਾ ਵੀ ਇਹ 'ਚ ਹਿਊਮਨ ਰਾਈਟ ਵਾਇਲੇਸ਼ਨ ਆ, ਕਿਉਂਕਿ ਜਿਸ ਮਤਲਬ ਕਿਸਮ ਦੇ ਕ੍ਰਾਈਮ ਥੱਲੇ ਜਾਂ ਜਿਹੜਾ ਉਹਨਾਂ ਦੇ ਜਿਹੜਾ ਐਕਟ ਲਾਇਆ ਗਿਆ, ਉਹ ਜਿਹੜਾ ਐਕਟ ਆ ਉਹ ਜਿਸ ਕਿਸਮ ਦਾ ਇਹਨਾਂ ਦਾ ਕੰਡਕਟ ਆ ਉਹ ਵਾਰੰਟ ਨਹੀਂ ਕਰਦਾ। ਜਿਵੇਂ ਲਾਅ ਦੇ ਵਿੱਚ ਇੱਕ ਪ੍ਰਿੰਸੀਪਲ ਹੁੰਦਾ ਕਿ ਜਿਹੜੀ punishment should be equal to the crime. ਸੋ ਇਹਦੇ ਵਿੱਚ ਜਿਹੜਾ ਕ੍ਰਾਈਮ ਆ ਉਹ ਇਸ ਕਿਸਮ ਦਾ ਨਹੀਂ ਕਿ ਜਿੱਦਾਂ ਦੀ ਪਨਿਸ਼ਮੈਂਟ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਦਿੱਤੀ ਗਈ ਆ। ਹੁਣ ਐਨ ਐਸ ਏ ਦੇ ਅੰਡਰ ਸਾਲ ਤਕਰੀਬਨ ਜਿਹੜੀ ਜ਼ਮਾਨਤ ਨਹੀਂ ਹੁੰਦੀ ਤੇ ਇਹਨਾਂ ਨੂੰ ਓਵਰ ਸਾਲ ਤੋਂ ਉੱਤੇ ਤਾਂ ਉੱਦਾਂ ਹੀ ਹੋ ਗਿਆ, ਕੋਈ ਟਰਾਇਲ ਨਹੀਂ, ਕੁਛ ਨਹੀਂ, ਤੇ ਉਹ ਅੱਗੇ ਟਾਈਮ ਵਧਾਈ ਜਾਂਦੇ। ਜਿਹੜੇ ਨਾਲ ਦੇ ਇਹਨਾਂ ਦੇ ਬੰਦੇ ਨੇ ਉਹ ਵੀ ਇਸੇ ਤਰ੍ਹਾਂ ਹੀ ਆ। ਸੀਰੀਅਸ ਹਿਊਮਨ ਰਾਈਟ ਵਾਇਲੇਸ਼ਨ ਦਾ ਇਸ਼ੂ ਆ ਤੇ ਇਹ ਇਸ਼ੂ ਜਿਹੜਾ ਹੈਗਾ ਉਹ ਅਸੀਂ ਹਿਊਮਨ ਰਾਈਟ ਦੇ ਐਂਗਲ ਤੋਂ ਅਮਰੀਕਾ ਸਰਕਾਰ ਦੇ ਨਾਲ ਟੇਕ ਅਪ ਕੀਤਾ। ਆਉਂਦੇ ਦਿਨਾਂ ਵਿੱਚ ਇਹ ਇਸ਼ੂ ਜਿਹੜਾ ਤਕਰੀਬਨ ਅਮਰੀਕਾ ਦੇ ਜ਼ਿਆਦਾ ਸੈਨੇਟਰਾਂ ਤੇ ਕਾਂਗਰਸਮੈਨਾਂ ਦੇ ਨਾਲ ਗੱਲ ਕਰਕੇ ਤੇ ਇਹਨੂੰ ਕੋਸ਼ਿਸ਼ ਕਰਾਂਗੇ ਰਿਜ਼ੋਲਵ ਕਰਨ ਦੀ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ ਉਹ ਪ੍ਰੈਸ਼ਰ ਪਾਓ ਕਿ ਕਿਉਂਕਿ ਇਹਨਾਂ ਨੂੰ ਹੁਣ ਲੋਕਾਂ ਨੇ ਇੰਨੀ ਭਾਰੀ ਬਹੁਮਤ ਨਾਲ ਜਿਤਾਇਆ, ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਇਹ ਐਜ਼ ਏ ਮੈਂਬਰ ਪਾਰਲੀਮੈਂਟ ਆਪਣੀਆਂ ਡਿਊਟੀਆਂ ਜਿਹੜੀਆਂ ਨੇ ਉਹ ਕੈਰੀ ਔਨ ਕਰ ਸਕਣ, ਐਨ ਐਸ ਏ ਹਟਾਈ ਜਾਵੇ, ਕਿਉਂਕਿ ਐਨ ਐਸ ਏ ਦੀ ਕੋਈ ਤੁਕ ਹੀ ਨਹੀਂ ਬਣਦੀ। ਜਦੋਂ ਉਹਨਾਂ ਨੇ ਇਲੈਕਸ਼ਨ ਹੀ ਲੜ ਲਈ ਜਿਹੜਾ ਸੰਵਿਧਾਨ ਦੇ ਇੰਡੀਆ ਨੂੰ ਅਲੀਜੈਂਸ ਦੇ ਕੇ ਸਹੁੰ ਚੱਕ ਕੇ, ਤੇ ਉਹਨਾਂ ਦੇ ਐਨ ਐਸ ਏ ਲਾਉਣ ਦਾ ਕੋਈ ਮਤਲਬ ਨਹੀਂ ਆ। ਤੇ ਜਿਹੜੀ ਉਹਨਾਂ ਦੀ ਡਿਟੈਂਸ਼ਨ ਆ ਉਹਨੂੰ ਜਿਹੜੇ ਅਮਰੀਕਾ ਦੇ ਜਿਹੜੇ ਇੱਥੇ ਸਿੱਖ ਨੇ ਉਹ ਇਹ ਸਮਝਦੇ ਨੇ ਵੀ ਬਹੁਤ ਜ਼ਿਆਦਾ ਧੱਕਾ ਹੋਇਆ, ਇਹ ਗੈਰ ਕਾਨੂੰਨੀ ਆ ਤੇ ਨਾਲ ਦੀ ਨਾਲ ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਤੇ ਜਿਹੜੀ ਅਮਰੀਕਾ ਦੀ ਲੀਡਰਸ਼ਿਪ ਆ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਆ, ਹੁਣ ਤੱਕ ਮੈਂ ਵੀਹ ਤੋਂ ਉੱਪਰ ਲੀਡਰਾਂ ਨਾਲ ਗੱਲ ਕਰ ਚੁੱਕਾ, ਜਿਹਦੇ 'ਚ ਇੰਕਲੂਡਿੰਗ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਨਾਲ। ਉਹ ਸਾਰੇ ਵੀ ਇਹ ਫੀਲ ਕਰਦੇ ਨੇ ਕਿ ਇਹ ਮੈਟਰ ਇੱਦਾਂ ਦਾ ਹੈਗਾ ਵੀ ਇਹਦੇ ਤੇ ਫਰਦਰ ਜਿਹੜਾ ਉਹ ਟੇਕ ਅਪ ਕੀਤਾ ਜਾ ਸਕਦਾ, ਕਿਉਂਕਿ ਅਮਰੀਕਾ ਜਿਹੜਾ ਹੈਗਾ ਉਹ ਇੰਡੀਆ ਦੇ ਨਾਲ ਬਹੁਤ ਵਧੀਆ ਕੋਰਡੀਅਲ ਰਿਲੇਸ਼ਨ ਰੱਖਦਾ ਤੇ ਹੋਰ ਮਜ਼ਬੂਤ ਰਿਲੇਸ਼ਨ ਕਰਨਾ ਚਾਹੁੰਦਾ। ਸੋ ਦੋਨਾਂ ਕੰਟਰੀਆਂ ਦੀ ਜਿਹੜੀ ਤਰੱਕੀ ਹੋਵੇ, ਦੋਨਾਂ ਕੰਟਰੀਆਂ ਦੇ ਆਪਸ ਦੇ ਵਿੱਚ ਰਿਲੇਸ਼ਨ ਚੰਗੇ ਹੋਣ, ਇਹ ਅਸੀਂ ਕਾਮਨਾ ਕਰਦੇ ਹਾਂ। ਤੇ ਇਹ ਜਿਹੜੇ ਅਮਰੀਕਨ ਲੀਡਰਸ ਨੇ ਹਮੇਸ਼ਾ ਵਰਕ ਕਰਦੇ ਨੇ। ਇੰਡੀਆ ਬਹੁਤ ਇੰਪੋਰਟੈਂਟ ਐਲਾਈ ਹੈ, ਲੇਕਿਨ ਜਿੱਥੇ ਹਿਊਮਨ ਰਾਈਟ ਵਾਇਲੇਸ਼ਨ ਦੀ ਗੱਲ ਆਉਂਦੀ ਹੈ, ਉੱਥੇ ਅਮਰੀਕਾ ਹਮੇਸ਼ਾ ਸਟੈਂਡ ਲੈਂਦਾ, ਕਿਉਂਕਿ ਅਮਰੀਕਾ ਦੇ ਵਿੱਚ ਹਿਊਮਨ ਰਾਈਟਸ ਦੀ ਜਿਹੜੀ ਵਾਇਲੇਸ਼ਨ ਆ, ਚਾਹੇ ਇੱਥੇ ਹੋਵੇ ਜਾਂ ਬਾਹਰ ਹੋਵੇ ਕਿਤੇ ਵੀ, ਉਹਨੂੰ ਬੜਾ ਲਿਆ ਜਾਂਦਾ ਸੀਰੀਅਸਲੀ। ਸੋ ਜਿਹੜੀ ਸਿੱਖ ਕਮਿਊਨਿਟੀ ਆ, ਉਹ ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕਾਫੀ ਜ਼ਿਆਦਾ ਇੱਥੇ ਮਿਹਨਤੀ ਨੇ, ਇੱਥੇ ਕਈ ਸਟੇਟਾਂ ਦੇ ਵਿੱਚ ਨੇ ਤੇ ਅਮਰੀਕਾ ਦੀ ਇਕੋਨਮੀ ਨੂੰ ਬਹੁਤ ਜ਼ਿਆਦਾ ਕੰਟਰੀਬਿਊਟ ਕਰਦੇ ਨੇ। ਸਿੱਖ ਕਮਿਊਨਿਟੀ ਦਾ ਸਾਰੇ ਲੀਡਰ ਬੜਾ ਰਿਗਾਰਡ ਕਰਦੇ ਨੇ, ਕਿਉਂਕਿ ਮੈਂ ਤਾਂ ਇਹਨਾਂ ਨੂੰ ਮਿਲਦਾ ਰਹਿੰਦਾ ਅਕਸਰ ਤੇ ਬਹੁਤ ਰਿਗਾਰਡ ਕਰਦੇ ਆ। ਤੇ ਜਦੋਂ ਉਹਨਾਂ ਨੂੰ ਇਹ ਲੱਗਦਾ ਪਤਾ ਵੀ ਇਸ ਕਿਸਮ ਦੀ ਜਿਹੜੀ ਹਿਊਮਨ ਰਾਈਟ ਦੀ ਵਾਇਲੇਸ਼ਨ ਹੈ, ਉਹ ਸਿੱਖਾਂ ਦੇ ਪ੍ਰਤੀ ਜਾਂ ਸਿੱਖਾਂ ਦੇ ਲੀਡਰਾਂ ਦੇ ਪ੍ਰਤੀ ਹੋ ਰਹੀ ਆ, ਤੇ ਉਹਦਾ ਤਾਂ ਉਹ ਜਿਹੜਾ ਹੈਗਾ ਨੋਟਿਸ ਲੈਂਦੇ ਹੀ ਨੇ। ਪਰ ਨਾਲ ਦੀ ਨਾਲ ਇਹ ਵੀ ਉਹਨਾਂ ਦੀ ਮੰਗ ਹੁੰਦੀ ਆ ਕਿ ਅਮਨ ਸ਼ਾਂਤੀ ਜਿਹੜੀ ਮਾਹੌਲ ਆ, ਉਹ ਬਣਾਇਆ ਜਾਵੇ, ਉਹ ਰੱਖਿਆ ਜਾਵੇ, ਜਿਹੜਾ ਭਾਈਚਾਰਕ ਸਾਂਝ ਆ, ਕਿਉਂਕਿ ਅਮਰੀਕਾ ਇੱਕ ਸੈਕੂਲਰ ਕੰਟਰੀ ਆ, ਡੈਮੋਕ੍ਰੈਟਿਕ ਕੰਟਰੀ ਆ, ਤੇ ਇਹਦੇ ਜਿਹੜੇ ਲੀਡਰ ਨੇ ਜਾਂ ਅਸੀਂ ਆ, ਉਹ ਡੈਮੋਕ੍ਰੇਸੀ 'ਚ ਬਲੀਵ ਕਰਦੇ ਆ, ਸੈਕੂਲਰਿਜ਼ਮ 'ਚ ਬਲੀਵ ਕਰਦੇ ਆ। ਅਸੀਂ ਇਹ ਚਾਹੁੰਦੇ ਆ ਕਿ ਸਾਰੇ ਭਾਈਚਾਰੇ ਜਿਹੜੇ ਨੇ, ਉਹ ਬਰਾਬਰ ਇੱਕ ਦੂਜੇ ਦੇ ਜਿਹੜੇ ਪਿਆਰ ਨਾਲ ਜਿਹੜੇ ਚੱਲਣ। ਅਮਰੀਕਾ ਦੀ ਜਿਹੜੀ ਲੀਡਰਸ਼ਿਪ ਹੈ ਕਿ ਸਟਰੋਂਗ ਇੰਡੀਆ ਦੇਖਣਾ ਚਾਹੁੰਦੀ ਹੈ, ਸਟਰੋਂਗ ਐਂਡ ਵਾਈਬ੍ਰੈਂਟ ਇੰਡੀਆ ਦੇ ਹੱਕ 'ਚ ਆ। ਤੇ ਇਹਨਾਂ ਨਾਲ ਜਿਹੜੀ ਮੇਰੀ ਡਿਟੇਲ ਗੱਲਬਾਤ ਹੋਈ ਆ ਜਾਂ ਹੋ ਰਹੀ ਆ, ਈਵਨ ਪਹਿਲਾਂ ਵੀ ਮੇਰੀ ਗੱਲ ਇਹਨਾਂ ਨਾਲ ਹੁੰਦੀ ਰਹਿੰਦੀ ਆ ਅੱਡ ਅੱਡ ਇਸ਼ੂਜ਼ ਦੇ ਉੱਤੇ, ਇਹ ਕੋਈ ਨਵੀਂ ਗੱਲ ਨਹੀਂ, ਮੈਂ ਇਹਨਾਂ ਨੂੰ ਮਿਲਦਾ ਰਹਿੰਦਾ ਅਮਰੀਕਾ ਦੇ ਲੀਡਰਾਂ ਨੂੰ। ਤੇ ਉਹ ਜਿਹੜੀ ਆ, ਉਹ ਜ਼ਿਆਦਾ ਹੀ ਕਹਿੰਦੇ ਨੇ ਕਿ ਦੋਨਾਂ ਕੰਟਰੀਜ਼ ਦੇ ਵਿੱਚ ਜਿਹੜੀ ਕੋਆਪਰੇਸ਼ਨ ਆ, ਉਹ ਜਿੰਨੀ ਜ਼ਿਆਦਾ ਹੋਵੇ, ਹੋਰ ਜ਼ਿਆਦਾ ਹੋਣੀ ਚਾਹੀਦੀ ਆ। ਬਹੁਤ ਵਧੀਆ ਰਿਲੇਸ਼ਨ ਨੇ, ਪਰ ਜਿਹੜੇ ਆ ਹਿਊਮਨ ਰਾਈਟ ਦੇ ਇਸ਼ੂ ਨੇ, ਇਹ ਰਿਜ਼ੋਲਵ ਕਰਨੇ ਜ਼ਰੂਰੀ ਨੇ। ਜਿੱਥੇ ਸਾਡੇ ਧਿਆਨ ਦੇ ਵਿੱਚ ਕੋਈ ਇੱਦਾਂ ਦਾ ਇਸ਼ੂ ਆਉਂਦਾ, ਉਹ ਸਾਡੀ ਡਿਊਟੀ ਆ ਕਿ ਅਸੀਂ ਇਹ ਚੱਕੀਏ। ਸੋ ਮੈਂ ਜਦੋਂ ਸਾਰਾ ਦੇਖਿਆ, ਪੜ੍ਹਿਆ, ਮੈਨੂੰ ਵੀ ਲੱਗਿਆ ਵੀ ਵਾਕਈ ਇਹ ਬਹੁਤ ਵੱਡੀ ਹਿਊਮਨ ਰਾਈਟ ਦੀ ਵਾਇਲੇਸ਼ਨ ਆ ਕਿ ਸਾਲ ਤੋਂ ਉੱਤੇ ਉਹਨਾਂ ਨੂੰ ਜਿਹੜਾ ਰੱਖਿਆ ਗਿਆ ਪ੍ਰੀਵੈਂਟਿਵ ਡਿਟੈਂਸ਼ਨ 'ਚ, ਕੋਈ ਕੇਸ ਨਹੀਂ ਚੱਲਿਆ, ਕੁਝ ਨਹੀਂ, ਤੇ ਆਪਣੀ ਜਿਹੜੀ ਸਟੇਟ ਆ ਉਹ ਤੋਂ ਇੰਨੇ ਹਜ਼ਾਰ ਕਿਲੋਮੀਟਰ ਦੂਰ ਤੇ ਇੰਨੀਆਂ ਪਾਬੰਦੀਆਂ, ਉਹ ਵੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਤੇ ਜੋ ਉਹਨਾਂ ਨੇ ਉਹਨਾਂ ਦੇ ਚਾਰਜਿਸ ਲਾਈ ਨੇ, ਉਹਦੇ ਮੁਤਾਬਕ ਇਹ ਸਜ਼ਾ ਜਿਹੜੀ ਆ ਬਹੁਤ ਜ਼ਿਆਦਾ ਆ। ਸੋ ਜਿਹੜੀ ਪਨਿਸ਼ਮੈਂਟ ਹੈਗੀ ਆ, it must fit the crime. ਇਹ ਇੱਕ ਲੀਗਲ ਜਿਹੜਾ ਹੈਗਾ ਉਹ ਡਾਕਟਰਿਨ ਆ। ਸੋ ਅਮਰੀਕਾ ਦੇ ਵਿੱਚ ਜਿਹੜੇ ਐਨ ਆਰ ਆਈ ਨੇ, ਖਾਸ ਕਰਕੇ ਸਾਡਾ ਸਿੱਖ ਭਾਈਚਾਰਾ, ਜਿਹਦੇ ਨਾਲ ਕਿ ਮੇਰਾ ਕਈ ਸਟੇਟਾਂ ਦੇ ਵਿੱਚ ਤਾਲੁਕ ਆ, ਮੇਰੇ ਦਫ਼ਤਰ ਨਿਊਯਾਰਕ 'ਚ ਨੇ, ਨਿਊ ਜਰਸੀ ਨੇ, ਕੈਲੀਫੋਰਨੀਆ ਨੇ, ਹੁਣ ਅਸੀਂ ਐਰੀਜ਼ੋਨਾ ਆਫਿਸ ਖੋਲ੍ਹਣ ਜਾ ਰਹੇ ਹਾਂ। ਸੋ ਅਸੀਂ ਹੋਰ ਸਟੇਟਾਂ ਦੇ ਵਿੱਚ ਸਾਡੇ ਜਿੱਥੇ ਨਹੀਂ ਵੀ ਆਫਿਸ, ਜਿਵੇਂ ਪੈਨਸਲਵੇਨੀਆ, ਵਰਜੀਨੀਆ, ਮਿਸ਼ੀਗਨ, ਸ਼ਿਕਾਗੋ, ਉੱਥੇ ਵੀ ਬਹੁਤ ਜ਼ਿਆਦਾ ਕਲਾਇੰਟਾਂ ਨੂੰ ਰੈਪਰੈਜ਼ੈਂਟ ਕਰਦੇ ਹਾਂ। ਸੋ ਇਹ ਜਿਹੜੀ ਮੇਰੀ ਵਾਈਡ ਸਕੇਲ ਆਪਣੇ ਜਿਹੜੇ ਆਪਣੇ ਪੰਜਾਬੀਆਂ ਨਾਲ, ਸਿੱਖਾਂ ਨਾਲ ਗੱਲ ਹੋਈ ਆ, ਮੈਨੂੰ ਬਹੁਤ ਕਾਲਾਂ ਆਈਆਂ ਨੇ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਤੁਸੀਂ ਹਮੇਸ਼ਾ ਇਮੀਗ੍ਰੇਸ਼ਨ ਦੇ ਇਸ਼ੂ ਜਿਹੜੇ ਨੇ ਜਾਂ ਹੋਰ ਗੱਲਾਂ ਅਮਰੀਕਨ ਲੀਡਰਸ਼ਿਪ ਨਾਲ ਟੇਕ ਕਰਦੇ ਹੋ, ਇਹਨੂੰ ਵੀ ਤੁਸੀਂ ਉਹਨਾਂ ਨਾਲ ਟੇਕ ਅਪ ਕਰੋ। ਤੇ ਅਸੀਂ ਮੇਰੀ ਲਾਅ ਫਰਮ ਨੇ ਡਿਸਾਈਡ ਕੀਤਾ ਕਿ ਇਹ ਮਸਲਾ ਅਸੀਂ ਟੇਕ ਅਪ ਕਰਾਂਗੇ ਤੇ ਅਸੀਂ ਕਰ ਲਿਆ ਆਲਰੇਡੀ। ਸਾਡੀਆਂ ਪਹਿਲਾਂ ਮੀਟਿੰਗਾਂ, ਜਿਵੇਂ ਮੈਂ ਦੱਸਿਆ, ਉਹ ਸੱਤ ਤਰੀਕ ਨੂੰ ਹੋ ਚੁੱਕੀਆਂ ਨੇ। ਅਗਲਾ ਮੀਟਿੰਗ ਦਾ ਦੌਰ ਗਿਆਰਾਂ ਨੂੰ ਵਾਸ਼ਿੰਗਟਨ ਡੀਸੀ ਆ। ਇਹ ਤੋਂ ਬਾਅਦ ਅਸੀਂ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਹੋਰ ਮੁਲਕ ਨੇ, ਜਿਹੜੇ ਕਿ ਹੈੱਡਕੁਆਟਰ ਹੈਗਾ ਇਹਨਾਂ ਦਾ ਨਿਊਯਾਰਕ, ਉਹਨਾਂ ਦੇ ਜਿਹੜੇ ਪਰਮਨੈਂਟ ਜਿਹੜੇ ਹੈਗੇ ਰੈਪਰੈਜ਼ੈਂਟੇਟਿਵ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਦਸ ਤੋਂ ਵੱਧ ਮੁਲਕਾਂ ਦੇ ਜਿਹੜੇ ਨੇ, ਉਹਨਾਂ ਨਾਲ ਸਾਡੀ ਗੱਲ ਹੋ ਚੁੱਕੀ ਆ। ਉਹ ਵੀ ਇਹ ਸਾਰੇ ਅਸੀਂ ਜਿਹਦੇ ਨਾਲ ਵੀ ਗੱਲ ਕੀਤੀ ਆ, ਓਵਰਵੈਲਮਿੰਗਲੀ ਉਹ ਕਹਿ ਰਹੇ ਨੇ ਵੀ ਵਾਕਈ ਇਹ ਹਿਊਮਨ ਰਾਈਟ ਦਾ ਅਬਿਊਜ਼ ਹੈ ਕਿ ਇੱਕ ਜਿਹੜਾ ਇਲੈਕਟਡ ਬੰਦਾ, ਜਿਹਨੂੰ ਕਿ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਹੋਵੇ ਐਡੇ ਮੈਂਡੇਟ ਨਾਲ, ਉਹ ਉਹਨੂੰ ਜਿਹੜੀ ਸਰਕਾਰ ਆ ਉਹ ਕਿਉਂ ਚੁੱਪ ਆ, ਉਹਨਾਂ ਨੂੰ ਜਿਹੜੀ ਛੱਡਣ ਬਾਰੇ ਕਾਰਵਾਈ ਕਿਉਂ ਨਹੀਂ ਹੋ ਰਹੀ। ਸੋ ਅਸੀਂ ਅਮਰੀਕਨ ਸਰਕਾਰ ਨੂੰ ਅਮਰੀਕਾ ਦੇ ਸਿੱਖਾਂ ਦੇ ਬਿਹਾਫ ਤੇ, ਜਿਹੜੇ ਅਮਰੀਕਨ ਸਿਟੀਜ਼ਨ ਸਿੱਖ ਨੇ ਨੇ ਉਹ ਬੇਨਤੀ ਕਰਦੇ ਆ ਕਿ ਇਹ ਜਿਹੜੀ ਹਿਊਮਨ ਰਾਈਟ ਦੀ ਵਾਇਲੇਸ਼ਨ ਆ, ਇਹ ਨਹੀਂ ਹੋਣੀ ਚਾਹੀਦੀ ਤੇ ਹਿਊਮਨ ਰਾਈਟਸ ਦੇ ਐਂਗਲ ਤੋਂ ਇਹਦੇ 'ਚ ਇੰਟਰਫੇਰੈਂਸ ਹੋਣੀ ਚਾਹੀਦੀ ਆ। ਅਗਲੇ ਹਫਤੇ ਦੇ ਵਿੱਚ ਵੱਧ ਤੋਂ ਵੱਧ ਸੈਨੇਟਰਾਂ ਤੇ ਕਾਂਗਰਸਮੈਨਾਂ ਨੂੰ ਅਸੀਂ ਸੰਪਰਕ ਕਰਾਂਗੇ। ਉਹਦੇ ਨਾਲ ਹੀ ਸਾਡੀ ਇਹ ਵੀ ਬੇਨਤੀ ਆ ਕਿ ਜਿਹੜੇ ਮੈਂਬਰ ਪਾਰਲੀਮੈਂਟ ਜਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਜਿੱਥੋਂ ਕਿ ਮਤਲਬ ਤੱਕ ਕਿ ਅਸੀਂ ਵਧਾਈ ਦਿੰਦੇ ਆ ਇਸ ਇਲੈਕਸ਼ਨ ਦੀ ਜਿੱਤ 'ਤੇ, ਨਾਲ ਹੀ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਕਰਦੇ ਆ ਕਿ ਜਿਹੜਾ ਇੱਥੋਂ ਦੇ ਲੀਡਰਾਂ ਦਾ ਕੰਸਰਨ ਆ, ਉਹ ਇਹ ਆ ਵੀ ਪੰਜਾਬ ਦੇ ਹਾਲਾਤ ਜਿਹੜੇ ਨੇ ਚੰਗੇ ਹੋਣੇ ਚਾਹੀਦੇ ਨੇ, ਸ਼ਾਂਤੀ ਹੋਣੀ ਚਾਹੀਦੀ ਆ ਤੇ ਅਪਰੋਚ ਜਿਹੜੀ ਆ ਉਹ ਸੈਕੂਲਰ ਹੋਣੀ ਚਾਹੀਦੀ ਆ, ਕਿਉਂਕਿ ਅਮਰੀਕਾ ਜਿਹੜਾ ਉਸ ਉਹ ਇਹ ਬਲੀਵ ਕਰਦਾ ਵੀ ਸਾਰੇ ਧਰਮ ਬਰਾਬਰ ਨੇ ਤੇ ਸਾਡਾ ਸਿੱਖ ਧਰਮ ਵੀ ਇਹੀ ਬਲੀਵ ਕਰਦਾ। ਅਸੀਂ ਆਪ ਬਲੀਵ ਕਰਦੇ ਹਾਂ ਸਰਬੱਤ ਦੇ ਭਲੇ ਦੇ ਵਿੱਚ। ਸੋ ਸਾਡੇ ਜਿਹੜੇ ਸਾਰੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਵਿੱਚ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਨੇ ਤੇ ਇਸ ਕਰਕੇ ਅਸੀਂ ਇੱਥੇ ਵੀ, ਤੁਸੀਂ ਦੇਖ ਲਓ, ਅਮਰੀਕਾ ਦੇ ਵਿੱਚ ਮੈਂ ਬਹੁਤ ਗੁਰਦੁਆਰਿਆਂ ਨੂੰ ਰੈਪਰੈਜ਼ੈਂਟ ਕਰਦਾ। ਇੱਥੇ ਬਹੁਤ ਜ਼ਿਆਦਾ ਲੋਕ ਜਿਹੜੇ ਸਾਊਥ ਇੰਡੀਆ ਤੋਂ ਆਉਂਦੇ ਆ, ਉਹ ਲੰਗਰ ਛਕਦੇ ਆ, ਗੁਜਰਾਤ ਤੋਂ ਛਕਦੇ ਆ। ਅਸੀਂ ਉਹਨਾਂ ਨੂੰ ਉਸੇ ਤਰ੍ਹਾਂ welcome ਕਰਦੇ ਆ। ਸਾਡੀ ਇਹ ਟ੍ਰੈਡੀਸ਼ਨ ਆ। ਜਦੋਂ ਇੱਥੇ ਪਿੱਛੇ ਕੋਵਿਡ ਆਇਆ ਤੇ ਇੱਥੇ ਕਈ ਗੁਰਦੁਆਰਿਆਂ ਨੂੰ ਅਮਰੀਕਾ ਸਰਕਾਰ ਨੇ ਸਨਮਾਨਿਤ ਕੀਤਾ, ਜਿਨ੍ਹਾਂ ਨੇ ਕਿ ਇੱਥੋਂ ਦੇ ਲੋਕਾਂ ਨੂੰ ਉਸ ਭੀੜ ਦੇ ਵਿੱਚ ਬਹੁਤ ਜ਼ਿਆਦਾ ਲੰਗਰ ਛਕਾਇਆ। ਸੋ ਸਾਡੀ ਇਹ ਟ੍ਰੈਡੀਸ਼ਨ ਆ। ਸੋ ਅਸੀਂ ਇਹ ਸਾਰਿਆਂ ਨੂੰ ਮਤਲਬ ਬੇਨਤੀ ਕਰਦੇ ਹਾਂ ਕਿ ਜਿਹੜਾ ਮਾਹੌਲ ਆ ਉਹ ਸ਼ਾਂਤੀ ਵਾਲਾ ਹੋਣਾ ਚਾਹੀਦਾ, ਨਾਲ ਦੇ ਨਾਲ ਆਪਸੀ ਭਾਈਚਾਰਾ ਹੋਣਾ ਚਾਹੀਦਾ, ਕੋਈ ਸਹਿਮ ਦੀ ਗੱਲ ਨਹੀਂ ਹੋਣੀ ਚਾਹੀਦੀ ਤੇ ਕੋਈ ਜਿਹੜੀ ਵਾਇਲੈਂਸ ਵਾਲੀ ਜਾਂ ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ, ਤਾਂ ਕਿ ਇਹ ਮਤਲਬ ਕਿਸੇ ਨੂੰ ਹੈਂਡਲ ਮਿਲ ਸਕੇ ਕਿ ਉਹ ਗੱਲ ਨੂੰ ਮਤਲਬ ਹੋਰ ਪਾਸੇ ਲਿਜਾਣ ਲਈ। ਬਾਕੀ ਮੇਨ ਇਹ ਆ ਕਿ ਜਿਹੜੀ ਉਹਨਾਂ ਦੀ ਡਿਟੈਂਸ਼ਨ ਆ ਜਾਂ ਉਹ ਨਾਲਦਿਆਂ ਦੀ, ਜਿਹੜਾ ਅਸੀਂ ਸਟੱਡੀ ਕੀਤਾ ਮੇਰੀ ਲਾ ਫਰਮ, ਸਾਨੂੰ ਲੱਗ ਰਿਹਾ ਕਿ ਐਕਸੈਸਿਵ ਆ, ਕਿ ਇਹਨਾਂ ਤੇ ਜਿਹੜਾ ਜਿਹੜੀ ਧਾਰਾ ਲਾਈ ਗਈ ਆ ਉਹ ਇਹਨਾਂ ਦੇ ਕਿਸਮ ਦੀ ਜੋ ਐਕਟੀਵਿਟੀ ਸੀਗੀ ਉਹ 'ਤੇ ਨਹੀਂ ਬਣਦੀ ਤੇ ਸੀਰੀਅਸ ਹਿਊਮਨ ਰਾਈਟ ਵਾਇਲੇਸ਼ਨ ਆ। ਅਮਰੀਕਨ ਗੌਰਮੈਂਟ ਦੇ ਕੋਲ ਟੇਕ ਅਪ ਕੀਤਾ। ਇਹ ਤੋਂ ਬਾਅਦ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਹੋਰ ਮੁਲਕ ਨੇ, ਮੇਰਾ ਆਪਣਾ ਹੈੱਡ ਆਫਿਸ ਨਿਊਯਾਰਕ ਹੈ, ਉਹਨਾਂ ਦਾ ਸੰਪਰਕ ਸ਼ੁਰੂ ਹੈ। ਸੋਮਵਾਰ ਤੋਂ ਬਾਅਦ ਉਹਨਾਂ ਨਾਲ ਵੀ ਟੇਕ ਅਪ ਕਰਾਂਗੇ। ਸੋ ਮੈਂ ਬੇਨਤੀ ਕਰਾਂਗਾ ਅਮਰੀਕਾ ਦੀ ਸਿੱਖ ਸੰਗਤ ਵੱਲੋਂ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਜਿੱਤੇ ਆ, ਲੋਕਾਂ ਨੇ ਭਾਰੀ ਬਹੁਮਤ ਨਾਲ ਜਿਤਾਇਆ ਤੇ ਇਹਨਾਂ ਨੂੰ ਤੁਸੀਂ ਜੇਲ੍ਹ ਚੋਂ ਬਾਹਰ ਕੱਢੋ ਤਾਂ ਕਿ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਸਕਣ, ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦੀ ਸੇਵਾ ਕਰ ਸਕਣ। ਤੇ ਜਿਵੇਂ ਮੈਂ ਅੱਗੇ ਕਿਹਾ, ਮੇਰੀ ਅੰਮ੍ਰਿਤਪਾਲ ਸਿੰਘ ਜੀ ਨੂੰ ਵੀ ਬੇਨਤੀ ਆ ਤੇ ਉਹਨਾਂ ਦੇ ਪਰਿਵਾਰ ਨੂੰ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਾ ਕਾਇਮ ਰਵੇ। ਉੱਥੇ ਜਿਹੜਾ ਹੈਗਾ ਸੈਕੂਲਰ ਟ੍ਰੈਡੀਸ਼ਨ ਜੋ ਸਾਡੇ ਧਰਮ ਦੀਆਂ ਨੇ, ਸਾਡੀ ਡੈਮੋਕ੍ਰੇਸੀ ਦੀਆਂ ਨੇ, ਉਹ ਜਿਹੜੀਆਂ ਹੈਗੀਆਂ ਬਰਕਰਾਰ ਰਹਿਣ ਤੇ ਸਾਰੇ ਜਿਹੜੇ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਜਿੰਨੇ ਵੀ ਲੋਕ ਨੇ ਜਾਂ ਸਾਰੇ ਵਰਗਾਂ ਦੇ, ਉਹ ਪਿਆਰ ਨਾਲ ਆਪਸੀ, ਜਿਵੇਂ ਅਸੀਂ ਬਾਹਰ ਰਹਿੰਦੇ ਹਾਂ ਅਮਰੀਕਾ ਦੇ ਵਿੱਚ, ਇੱਥੇ ਕੋਈ ਵਖਰੇਵੇਂ ਨਹੀਂ ਗੇ, ਇਸੇ ਤਰ੍ਹਾਂ ਹੀ ਰਹਿਣ ਤਾਂ ਕਿ ਸਾਡਾ ਪੰਜਾਬ ਤਰੱਕੀ ਕਰੇ ਤੇ ਹਿੰਦੁਸਤਾਨ ਤਰੱਕੀ ਕਰੇ, ਅਮਰੀਕਾ ਤਰੱਕੀ ਕਰੇ। ਅਸੀਂ ਦੋਨਾਂ ਜਿਹੜੇ ਮੁਲਕ ਨੇ, ਇੰਡੀਆ ਤੇ ਅਮਰੀਕਾ, ਇਹਨਾਂ ਦੀ ਤਰੱਕੀ ਲੋੜਦੇ ਹਾਂ। ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ। ਸਭ ਤੋਂ ਜ਼ਿਆਦਾ ਪੰਜਾਬ ਦੀ ਇਕੋਨਮੀ ਦੇ ਵਿੱਚ ਜਿਹੜੇ ਐਨ ਆਰ ਆਈ ਯੋਗਦਾਨ ਪਾਉਂਦੇ, ਤੁਹਾਨੂੰ ਪਤਾ ਹੀ ਆ ਕਿ ਇੱਥੋਂ ਦੇ ਬੰਦੇ ਜਿਹੜੇ ਨੇ ਆਪਣੇ ਜਿਹੜਾ ਪਿੱਛਿਆਂ ਦੀ ਜਿਹੜੇ ਲੋਕ ਨੇ ਕਿੰਨੀ ਮਦਦ ਕਰਦੇ ਆ। ਮੈਂ ਹਜ਼ਾਰਾਂ ਲੋਕਾਂ ਨੂੰ ਇੱਥੇ ਰੈਪਰੈਜ਼ੈਂਟ ਕਰਦਾ, ਉਹ ਸਾਰੇ ਦੇ ਸਾਰੇ ਹੀ ਆਪਣੇ ਪਰਿਵਾਰਾਂ ਦੀ ਪਿੱਛੇ ਮਦਦ ਕਰਦੇ ਨੇ। ਸੋ ਇਹ ਜਿਹੜੀ ਇੱਥੇ ਮਿਹਨਤ ਕਰਦੇ ਨੇ, ਸੋ ਇਸ ਕਰਕੇ ਉਹਨਾਂ ਦੀ ਇਹ ਇੱਛਾ ਹੈ ਕਿ ਇਸ ਨੌਜਵਾਨ ਨੂੰ ਜਿਹਨੇ ਕਿ ਇਲੈਕਸ਼ਨ ਜਿੱਤੀ ਆ ਤੇ ਉਹਨੂੰ ਜੇਲ੍ਹ ਚੋਂ ਛੱਡਿਆ ਜਾਵੇ ਤਾਂ ਕਿ ਉਹ ਆਪਣਾ ਜਿਹੜਾ ਐਜ਼ ਏ ਐਮਪੀ ਡਿਊਟੀ ਆ ਉਹਨੂੰ ਨਿਭਾ ਸਕੇ ਤੇ ਆਪਣੇ ਲੋਕਾਂ ਦੀ ਸੇਵਾ ਕਰ ਸਕੇ। ਸਤਿ ਸ਼੍ਰੀ ਅਕਾਲ ਜੀ।